ਮੇਰੀ ਵਾਈਫ ਜਿਹੜੀ ਨੇ ਘਬਰਾ ਗਈ, ਉਹਨੇ ਬਾਹਰੋਂ ਕਿਸੇ ਬੰਦੇ ਨੂੰ ਆਵਾਜ਼ ਮਾਰੀ, ਉਹਨੂੰ ਲੈ ਕੇ ਘਰ ਅੰਦਰ ਚੈੱਕ ਕੀਤਾ ਤੇ ਘਰ ਦੇ ਸਾਰੇ ਦੇ ਦਰਵਾਜ਼ੇ ਟੁੱਟੇ ਭੱਜੇ ਪਏ ਦੇ ਸੀ, ਸਾਰਾ ਸਮਾਨ ਖਿਲਰਿਆ ਦਾ ਸੀ। ਸਾਡਾ ਘਰ ਜਿਹੜਾ ਧਾਰੀਵਾਲ ਦੀ ਸਭ ਤੋਂ ਸੰਘਣ ਆਬਾਦੀ ਦੇ ਵਿੱਚ ਸਾਡਾ ਮਕਾਨ ਰਿਹਾ ਔਰ ਇਹ ਦਿਨ ਵੇਲੇ ਜਿਹੜੀ ਇਸ ਮੁਹੱਲੇ ਦੇ ਵਿੱਚ ਚੋਰੀ ਹੋਣੀ ਹੈ, ਚੋਰੀ ਨਹੀਂ ਹੈਗੀ, ਇਹਨੂੰ ਡਾਕਾ ਕਿਹਾ ਜਾਏਗਾ। ਮੈਂ ਅਸ਼ਵਨੀ ਕੁਮਾਰ, ਪੁੱਤਰ ਸੰਸਾਰੀ ਲਾਲ, ਕ੍ਰਿਸ਼ਨਾ ਬਾਜ਼ਾਰ ਧਾਰੀਵਾਲ ਦਾ ਰਹਿਣ ਵਾਲਾ ਹਾਂ। ਮੈਂ ਰੋਜ਼ ਡੇਲੀ ਰੂਟੀਨ ਦੇ ਵਿੱਚ ਮੇਰੀ ਵਾਈਫ ਜਿਹੜੀ ਹੈ ਸਕੂਲ ਪ੍ਰਾਈਵੇਟ ਨੌਕਰੀ ਕਰਦੀ ਹੈ, ਉਹ ਸਵੇਰੇ ਸਾਢੇ ਸੱਤ ਵਜੇ ਡੇਲੀ ਸਕੂਲ ਚਲ ਜਾਂਦੀ ਹੈ ਜੀ। ਸਾਢੇ ਸੱਤ ਵਜੇ ਸਕੂਲ ਚਲ ਜਾਂਦੇ ਆ ਤੇ ਮੈਂ ਰੋਜ਼ਾਨਾ ਦੇ ਰੂਟੀਨ ਦੇ ਮੁਤਾਬਕ ਡੇਲੀ ਸਾਢੇ ਨੌ ਵਜੇ ਤੋਂ ਬਾਅਦ ਆਪਣੀ ਦੁਕਾਨ ਖੋਲ੍ਹਣ ਜਾਂਦਾ ਵਾਂ। ਅੱਜ ਵੀ ਮੈਂ ਲਗਭਗ ਸਾਢੇ ਨੌ ਵਜੇ ਤੋਂ ਬਾਅਦ ਆਪਣੀ ਦੁਕਾਨ ਖੋਲ੍ਹਣ ਗਿਆ ਵਾਂ ਤੇ ਦੁਕਾਨ ਖੋਲ੍ਹੀ ਆ ਤੇ ਮੇਰੀ ਵਾਈਫ ਸਕੂਲੋਂ ਲਗਭਗ ਢਾਈ ਵਜੇ ਜਦੋਂ ਘਰ ਵਾਪਸ ਆਈ ਆ ਤੇ ਉਹਦਾ ਮੈਨੂੰ ਟੈਲੀਫੋਨ ਆਇਆ, ਕੀ ਗੱਲ ਤੁਸੀਂ ਅੱਜ ਦਰਵਾਜ਼ੇ ਨੂੰ ਜੰਦਰਾ ਨਹੀਂ ਮਾਰਿਆ? ਮੈਂ ਨਹੀਂ, ਮੈਂ ਤੇ ਜੰਦਰਾ ਮਾਰ ਕੇ ਆਇਆ ਵਾਂ, ਜਦ ਕਿ ਦਰਵਾਜ਼ੇ ਨਾਲ ਜੰਦਰਾ ਬਿਲਕੁਲ ਹੀ ਨਹੀਂ ਸੀ। ਮੇਰੀ ਵਾਈਫ ਜਿਹੜੀ ਨੇ ਘਬਰਾ ਗਈ, ਉਹਨੇ ਬਾਹਰੋਂ ਕਿਸੇ ਬੰਦੇ ਨੂੰ ਆਵਾਜ਼ ਮਾਰੀ, ਉਹਨੂੰ ਲੈ ਕੇ ਘਰ ਅੰਦਰ ਚੈੱਕ ਕੀਤਾ ਤੇ ਘਰ ਦੇ ਸਾਰੇ ਦੇ ਦਰਵਾਜ਼ੇ ਟੁੱਟੇ ਭੱਜੇ ਪਏ ਦੇ ਸੀ, ਸਾਰਾ ਸਮਾਨ ਖਿਲਰਿਆ ਦਾ ਸੀ। ਲਗਭਗ ਸਾਡੇ ਚਾਰ ਕਮਰਿਆਂ ਦੀ ਬਿਲ ਚਾਰ ਕਮਰਿਆਂ 'ਚ ਪੂਰੀ ਤਰ੍ਹਾਂ ਤੋੜ ਭੰਨ ਕੀਤੀ ਗਈ ਹੈ। ਅਸੀਂ ਦੋ ਭਰਾ ਜਿਹੜੇ ਇੱਥੇ ਇਕੱਠੇ ਰਹਿੰਦੇ ਹਾਂ ਤੇ ਮੇਰਾ ਵੱਡਾ ਭਰਾ ਭਰਜਾਈ ਜਿਹੜੇ ਉਹ ਇਸ ਟਾਈਮ ਅਮਰੀਕਾ ਗਏ ਹੋਏ ਸੀ ਤੇ ਇਸ ਟਾਈਮ ਮੈਂ ਤੇ ਮੇਰੀ ਘਰ ਦੀ ਜਿਹੜੀ ਅਸੀਂ ਰਹਿ ਰਹੇ ਸੀ। ਸਾਡਾ ਘਰ ਜਿਹੜਾ ਧਾਰੀਵਾਲ ਦੀ ਸਭ ਤੋਂ ਸੰਘਣ ਆਬਾਦੀ ਦੇ ਵਿੱਚ ਸਾਡਾ ਮਕਾਨ ਰਿਹਾ ਔਰ ਇਹ ਦਿਨ ਵੇਲੇ ਜਿਹੜੀ ਇਸ ਮੁਹੱਲੇ ਦੇ ਵਿੱਚ ਚੋਰੀ ਹੋਣੀ ਹੈ, ਚੋਰੀ ਨਹੀਂ ਹੈਗੀ, ਇਹਨੂੰ ਡਾਕਾ ਕਿਹਾ ਜਾਏਗਾ। ਅਸੀਂ ਪੁਲਿਸ ਅੱਗੇ ਮੰਗ ਕਰਨੇ ਆ ਵੀ ਜਿਹੜਾ ਸਾਡਾ ਚੋਰੀ ਕੀਤਾ ਗਿਆ ਸਮਾਨ ਸਾਨੂੰ ਬਰਾਮਦ ਕਰਾਇਆ ਜਾਏ ਤੇ ਮੁਹੱਲੇ ਪੂਰੇ ਸਾਰੇ ਧਾਰੀਵਾਲ ਦੇ ਸ਼ਹਿਰ ਵਿੱਚ ਸਿਕਿਉਰਿਟੀ ਵੀ ਪ੍ਰਭਾਵ ਪ੍ਰਵਾਨ ਕੀਤੀ ਜਾਏ। ਅੱਜ ਸਾਡੇ ਨਾਲ ਹੈ, ਕੱਲ੍ਹ ਨੂੰ ਹੋਰ ਕਿਸੇ ਨਾਲ ਇਹ ਘਟਨਾ ਨਾ ਵਾਪਰੇ। ਸਾਡਾ ਜਿਹੜਾ ਲਗਭਗ ਤੀਹ ਤੋਲੇ ਤੋਂ ਵੱਧ ਸੋਨਾ ਜਿਹੜਾ ਵਾ ਚੋਰੀ ਹੋਇਆ ਵਾ ਤੇ ਪੰਜੀ ਹਜ਼ਾਰ ਰੁਪਇਆ ਸਾਡਾ ਨਗਦ ਗਿਆ ਵਾ। ਬਾਕੀ ਹਾਲੀ ਅਸੀਂ ਸਾਰੇ ਘਰ ਦੇ ਤਾਂ ਆਪਾਂ ਆਪ ਦੇਖੇ ਕਰਨੇ ਆ, ਬਾਕੀ ਹੋਰ ਜੋ ਜਾਣਕਾਰੀ ਉਹ ਬਾਅਦ ਚ ਹੀ ਦੱਸ ਸਕਦੇ ਆ। ਇਸ ਟਾਈਮ ਸਾਡੇ ਜੋ ਮੋਟਾ ਮੋਟਾ ਸਾਡੇ ਸਾਹਮਣੇ ਜੋ ਆਇਆ ਉਹ ਸਾਡਾ ਤੀਹ ਤੋਲੇ ਦੇ ਲਗਭਗ ਸੋਨਾ ਤੇ ਪੰਜੀ ਹਜ਼ਾਰ ਰੁਪਇਆ ਕੈਸ਼ ਚੋਰੀ ਹੋਇਆ।
ਇਹ ਮੌਕੇ ਤੇ ਆਏ ਜੀ, ਸਾਨੂੰ ਫੋਨ ਆਇਆ ਕੰਟਰੋਲ ਰੂਮ ਤੋਂ ਤੇ ਅਸ਼ਵਨੀ ਕੁਮਾਰ ਦੇ ਘਰ ਆਏ ਤੇ ਘਰੇ ਕੋਈ ਵੀ ਨਹੀਂ, ਦੁਕਾਨ ਤੇ ਕੰਮ ਕਰਦੇ ਆ। ਇਹਦੀ ਮਿਸਿਸ ਜਿਹੜੀ ਆ ਸਕੂਲ ਦੇ ਟੀਚਰ ਨੇ, ਉਹ ਜਦੋਂ ਸਕੂਲ ਤੋਂ ਵਾਪਸ ਆਏ ਨੇ ਢਾਈ ਵਜੇ ਦੇ ਕਰੀਬ, ਉਹਨਾਂ ਘਰ ਆ ਕੇ ਵੇਖਿਆ ਤਾਲੇ ਟੁੱਟੇ ਆ ਤੇ ਮੌਕੇ ਤੇ ਹੀ ਆਏ ਆ, ਆ ਕੇ ਚੈੱਕ ਕੀਤਾ, ਇਹਨਾਂ ਨੂੰ ਕੋਸ਼ਿਸ਼ ਕਰ ਰਹੇ ਆ। ਬਾਕੀ ਜੋ ਵੀ ਜਿਹੜਾ ਸਮਾਨ ਜਿਹੜਾ ਚੋਰੀ ਹੋਇਆ ਜੀ, ਉਹਦੇ ਮੁਤਾਬਕ ਜੀ ਕਾਰਵਾਈ ਕੀ- ਕੀਤੀ ਹੈ ਕਿ ਜਿੱਦਾਂ ਲਿਖਾਉਣਗੇ। ਚਲੋ ਇਹ ਪਾਏ ਇਹਨਾਂ ਨੂੰ ਕਿਹਾ ਵੀ ਹਰੇਕ ਨੂੰ ਇਹੋ ਹੀ ਰਿਕੁਐਸਟ ਕਰਨ ਲੋਕਾਂ ਨੂੰ, ਪਬਲਿਕ ਨੂੰ, ਕਿ ਆਪਣੇ ਘਰਾਂ 'ਚ ਕੈਮਰੇ ਲਵਾਓ ਤੇ ਕੈਮਰੇ ਦਾ ਜਿਹੜਾ ਮੋਬਾਈਲ ਦੇ ਨਾਲ ਲਿੰਕ ਕਰਾਓ ਤਾਂ ਕਿ ਇਹਨਾਂ ਦਾ ਪਤਾ ਲੱਗਦਾ ਰਹੇ ਵੀ ਕੌਣ ਘਰੇ ਆ ਜਾ ਰਿਹਾ। ਬਾਕੀ ਬ- ਮੌਸਮ ਖਰਾਬ ਸੀ, ਬਰਸਾਤ ਦਾ ਮੌਸਮ ਸੀ, ਕਿਸੇ ਨੇ ਧਿਆਨ ਨਹੀਂ ਦਿੱਤਾ, ਤਾਲਾ ਬਾਹਰ ਲੱਗਾ ਸੀ, ਤਾਲਾ ਬਾਹਰ ਲੱਗੇ ਕਰਕੇ ਉਹਨਾਂ ਤਾਲਾ ਖੋਲ੍ਹ ਕੇ ਤੇ ਲੈ ਤਾਲਾ ਵੀ ਨਾਲ ਲੈ ਗਏ ਨੇ।
ਮੇਰੀ ਵਾਈਫ ਜਿਹੜੀ ਨੇ ਘਬਰਾ ਗਈ, ਉਹਨੇ ਬਾਹਰੋਂ ਕਿਸੇ ਬੰਦੇ ਨੂੰ ਆਵਾਜ਼ ਮਾਰੀ, ਉਹਨੂੰ ਲੈ ਕੇ ਘਰ ਅੰਦਰ ਚੈੱਕ ਕੀਤਾ ਤੇ ਘਰ ਦੇ ਸਾਰੇ ਦੇ ਦਰਵਾਜ਼ੇ ਟੁੱਟੇ ਭੱਜੇ ਪਏ ਦੇ ਸੀ, ਸਾਰਾ ਸਮਾਨ ਖਿਲਰਿਆ ਦਾ ਸੀ। ਸਾਡਾ ਘਰ ਜਿਹੜਾ ਧਾਰੀਵਾਲ ਦੀ ਸਭ ਤੋਂ ਸੰਘਣ ਆਬਾਦੀ ਦੇ ਵਿੱਚ ਸਾਡਾ ਮਕਾਨ ਰਿਹਾ ਔਰ ਇਹ ਦਿਨ ਵੇਲੇ ਜਿਹੜੀ ਇਸ ਮੁਹੱਲੇ ਦੇ ਵਿੱਚ ਚੋਰੀ ਹੋਣੀ ਹੈ, ਚੋਰੀ ਨਹੀਂ ਹੈਗੀ, ਇਹਨੂੰ ਡਾਕਾ ਕਿਹਾ ਜਾਏਗਾ।
ਮੈਂ ਅਸ਼ਵਨੀ ਕੁਮਾਰ, ਪੁੱਤਰ ਸੰਸਾਰੀ ਲਾਲ, ਕ੍ਰਿਸ਼ਨਾ ਬਾਜ਼ਾਰ ਧਾਰੀਵਾਲ ਦਾ ਰਹਿਣ ਵਾਲਾ ਹਾਂ। ਮੈਂ ਰੋਜ਼ ਡੇਲੀ ਰੂਟੀਨ ਦੇ ਵਿੱਚ ਮੇਰੀ ਵਾਈਫ ਜਿਹੜੀ ਹੈ ਸਕੂਲ ਪ੍ਰਾਈਵੇਟ ਨੌਕਰੀ ਕਰਦੀ ਹੈ, ਉਹ ਸਵੇਰੇ ਸਾਢੇ ਸੱਤ ਵਜੇ ਡੇਲੀ ਸਕੂਲ ਚਲ ਜਾਂਦੀ ਹੈ ਜੀ। ਸਾਢੇ ਸੱਤ ਵਜੇ ਸਕੂਲ ਚਲ ਜਾਂਦੇ ਆ ਤੇ ਮੈਂ ਰੋਜ਼ਾ- ਰੋਜ਼ਾਨਾ ਦੇ ਰੂਟੀਨ ਦੇ ਮੁਤਾਬਕ ਡੇਲੀ ਸਾਢੇ ਨੌ ਵਜੇ ਤੋਂ ਬਾਅਦ ਆਪਣੀ ਦੁਕਾਨ ਖੋਲ੍ਹਣ ਜਾਂਦਾ ਵਾਂ। ਅੱਜ ਵੀ ਮੈਂ ਲਗਭਗ ਸਾਢੇ ਨੌ ਵਜੇ ਤੋਂ ਬਾਅਦ ਆਪਣੀ ਦੁਕਾਨ ਖੋਲ੍ਹਣ ਗਿਆ ਵਾਂ ਤੇ ਦੁਕਾਨ ਖੋਲ੍ਹੀ ਆ ਤੇ ਮੇਰੀ ਵਾਈਫ ਸਕੂਲੋਂ ਲਗਭਗ ਢਾਈ ਵਜੇ ਜਦੋਂ ਘਰ ਵਾਪਸ ਆਈ ਆ ਤੇ ਉਹਨਾਂ ਮੈਨੂੰ ਟੈਲੀਫੋਨ ਆਇਆ, ਕੀ ਗੱਲ ਤੁਸੀਂ ਅੱਜ ਦਰਵਾਜ਼ੇ ਨੂੰ ਜੰਦਰਾ ਨਹੀਂ ਮਾਰਿਆ? ਮੈਂ ਨਹੀਂ, ਮੈਂ ਤੇ ਜੰਦਰਾ ਮਾਰ ਕੇ ਆਇਆ ਵਾਂ, ਜਦ ਕਿ ਦਰਵਾਜ਼ੇ ਨਾਲ ਜੰਦਰਾ ਬਿਲਕੁਲ ਹੀ ਨਹੀਂ ਸੀ। ਮੇਰੀ ਵਾਈਫ ਜਿਹੜੀ ਨੇ ਘਬਰਾ ਗਈ, ਉਹਨੇ ਬਾਹਰੋਂ ਕਿਸੇ ਬੰਦੇ ਨੂੰ ਆਵਾਜ਼ ਮਾਰੀ, ਉਹਨੂੰ ਲੈ ਕੇ ਘਰ ਅੰਦਰ ਚੈੱਕ ਕੀਤਾ ਤੇ ਘਰ ਦੇ ਸਾਰੇ ਦੇ ਦਰਵਾਜ਼ੇ ਟੁੱਟੇ ਭੱਜੇ ਪਏ ਦੇ ਸੀ, ਸਾਰਾ ਸਮਾਨ ਖਿਲਰਿਆ ਦਾ ਸੀ। ਲਗਭਗ ਸਾਡੇ ਚਾਰ ਕਮਰਿਆਂ ਦੀ ਬਿਲ ਚਾਰ ਕਮਰਿਆਂ 'ਚ ਪੂਰੀ ਤਰ੍ਹਾਂ ਤੋੜ ਭੰਨ ਕੀਤੀ ਗਈ ਹੈ। ਅਸੀਂ ਦੋ ਭਰਾ ਜਿਹੜੇ ਇੱਥੇ ਇਕੱਠੇ ਰਹਿੰਦੇ ਆ ਤੇ ਮੇਰਾ ਵੱਡਾ ਭਰਾ ਭਰਜਾਈ ਜਿਹੜੇ ਉਹ ਇਸ ਟਾਈਮ ਅਮਰੀਕਾ ਗਏ ਹੋਏ ਸੀ ਤੇ ਇਸ ਟਾਈਮ ਮੈਂ ਤੇ ਮੇਰੀ ਘਰ ਦੀ ਜਿਹੜੀ ਅਸੀਂ ਰਹਿ ਰਹੇ ਸੀ। ਸਾਡਾ ਘਰ ਜਿਹੜਾ ਧਾਰੀਵਾਲ ਦੀ ਸਭ ਤੋਂ ਸੰਘਣ ਆਬਾਦੀ ਦੇ ਵਿੱਚ ਸਾਡਾ ਮਕਾਨ ਰਿਹਾ ਔਰ ਇਹ ਦਿਨ ਵੇਲੇ ਜਿਹੜੀ ਇਸ ਮੁਹੱਲੇ ਦੇ ਵਿੱਚ ਚੋਰੀ ਹੋਣੀ ਹੈ, ਚੋਰੀ ਨਹੀਂ ਹੈਗੀ, ਇਹਨੂੰ ਡਾਕਾ ਕਿਹਾ ਜਾਏਗਾ। ਅਸੀਂ ਪੁਲਿਸ ਅੱਗੇ ਮੰਗ ਕਰਨੇ ਆ ਵੀ ਜਿਹੜਾ ਸਾਡਾ ਚੋਰੀ ਕੀਤਾ ਗਿਆ ਸਮਾਨ ਸਾਨੂੰ ਬਰਾਮਦ ਕਰਾਇਆ ਜਾਏ ਤੇ ਮੁਹੱਲੇ ਪੂਰੇ ਸਾਰੇ ਧਾਰੀਵਾਲ ਦੇ ਸ਼ਹਿਰ ਵਿੱਚ ਸਿਕਿਉਰਿਟੀ ਵੀ ਪ੍ਰਭਾਵ ਪ੍ਰਵਾਨ ਕੀਤੀ ਜਾਏ। ਅੱਜ ਸਾਡੇ ਨਾਲ ਹੈ, ਕੱਲ੍ਹ ਨੂੰ ਹੋਰ ਕਿਸੇ ਨਾਲ ਇਹ ਘਟਨਾ ਨਾ ਵਾਪਰੇ। ਸਾਡਾ ਜਿਹੜਾ ਲਗਭਗ ਤੀਹ ਤੋਲੇ ਤੋਂ ਵੱਧ ਸੋਨਾ ਜਿਹੜਾ ਵਾ ਚੋਰੀ ਹੋਇਆ ਵਾ ਤੇ ਪੰਜੀ ਹਜ਼ਾਰ ਰੁਪਇਆ ਸਾਡਾ ਨਗਦ ਗਿਆ ਵਾ। ਬਾਕੀ ਹਾਲੀ ਅਸੀਂ ਸਾਰੇ ਘਰ ਦੇ ਤਾਂ ਆਪਾਂ ਆਪ ਦੇਖੇ ਕਰਨੇ ਆ, ਬਾਕੀ ਹੋਰ ਜੋ ਜਾਣਕਾਰੀ ਉਹ ਬਾਅਦ ਚ ਹੀ ਦੱਸ ਸਕਦੇ ਆ। ਇਸ ਟਾਈਮ ਸਾਡੇ ਜੋ ਮੋਟਾ ਮੋਟਾ ਸਾਡੇ ਸਾਹਮਣੇ ਜੋ ਆਇਆ ਉਹ ਸਾਡਾ ਤੀਹ ਤੋਲੇ ਦੇ ਲਗਭਗ ਸੋਨਾ ਤੇ ਪੰਜੀ ਹਜ਼ਾਰ ਰੁਪਇਆ ਕੈਸ਼ ਚੋਰੀ ਹੋਇਆ।
ਇਹ ਮੌਕੇ ਤੇ ਆਏ ਜੀ, ਸਾਨੂੰ ਫੋਨ ਆਇਆ ਕੰਟਰੋਲ ਰੂਮ ਤੋਂ ਤੇ ਅਸ਼ਵਨੀ ਕੁਮਾਰ ਦੇ ਘਰ ਆਏ ਤੇ ਘਰੇ ਕੋਈ ਵੀ ਨਹੀਂ, ਦੁਕਾਨ ਤੇ ਕੰਮ ਕਰਦੇ ਆ। ਇਹਦੀ ਮਿਸਿਸ ਜਿਹੜੀ ਆ ਸਕੂਲੇ ਟੀਚਰ ਨੇ, ਉਹ ਜਦੋਂ ਸਕੂਲ ਤੋਂ ਵਾਪਸ ਆਏ ਨੇ ਢਾਈ ਵਜੇ ਦੇ ਕਰੀਬ, ਉਹਨਾਂ ਘਰ ਆ ਕੇ ਵੇਖਿਆ ਤਾਲੇ ਟੁੱਟੇ ਆ ਤੇ ਮੌਕੇ ਤੇ ਹੀ ਆਏ ਆ, ਆ ਕੇ ਚੈੱਕ ਕੀਤਾ, ਇਹਨਾਂ ਨੂੰ ਕੋਸ਼ਿਸ਼ ਕਰ ਰਹੇ ਆ। ਬਾਕੀ ਜੋ ਵੀ ਜਿਹੜਾ ਸਮਾਨ ਜਿਹੜਾ ਚੋਰੀ ਹੋਇਆ ਜੀ, ਉਹਦੇ ਮੁਤਾਬਕ ਜੀ ਕਾਰਵਾਈ ਕੀ- ਕੀਤੀ ਹੈ ਕਿ ਜਿੱਦਾਂ ਲਿਖਾਉਣਗੇ। ਚਲੋ ਇਹ ਪਾਏ ਇਹਨਾਂ ਨੂੰ ਕਿਹਾ ਵੀ ਹਰੇਕ ਨੂੰ ਇਹੋ ਹੀ ਰਿਕੁਐਸਟ ਕਰਨ ਲੋਕਾਂ ਨੂੰ, ਪਬਲਿਕ ਨੂੰ, ਕਿ ਆਪਣੇ ਘਰਾਂ 'ਚ ਕੈਮਰੇ ਲਵਾਓ ਤੇ ਕੈਮਰੇ ਦਾ ਜਿਹੜਾ ਮੋਬਾਈਲ ਦੇ ਨਾਲ ਲਿੰਕ ਕਰਾਓ ਤਾਂ ਕਿ ਇਹਨਾਂ ਦਾ ਪਤਾ ਲੱਗਦਾ ਰਹੇ ਵੀ ਕੌਣ ਘਰੇ ਆ ਜਾ ਰਿਹਾ। ਬਾਕੀ ਬ- ਮੌਸਮ ਖਰਾਬ ਸੀ, ਬਰਸਾਤ ਦਾ ਮੌਸਮ ਹੀ, ਕਿਸੇ ਨੇ ਧਿਆਨ ਨਹੀਂ ਦਿੱਤਾ, ਤਾਲਾ ਬਾਹਰ ਲੱਗਾ ਸੀ, ਤਾਲਾ ਬਾਹਰ ਲੱਗੇ ਕਰਕੇ ਉਹਨਾਂ ਤਾਲਾ ਖੋਲ੍ਹ ਕੇ ਤੇ ਲੈ ਤਾਲਾ ਵੀ ਨਾਲ ਲੈ ਗਏ ਨੇ।